ਅੱਜ ਵੀ ਬੜੀ ਰੌਣਕ ਹੈ ਕਿ ਕਾਹਤਰਾ ਕੋਈ ਨਹੀਂ ਆਈ ਦਰੀਆ ਵਧੀਆ ਕਿ ਤਾਂ ਜੋ ਜੋ ਲੋਕ ਜੀ ਆਉਣ ਅੱਜ ਮੈਨੂੰ ਬੇहद ਖੁਸ਼ੀ ਹੈ ਕਿ ਸਾਡੇ ਵੀਰ ਜੀ ਰਵੀ ਸਿੰਘ ਜੀ ਹੋਣਾਂ ਦੇ ਨਾਲ ਇੱਥੇ ਖਾਲਸਾ ਈਡ ਦਾ ਦਫ਼ਤਰ ਆ ਸਾਨੂੰ ਇੱਥੇ ਸਲੋ ਦੇ ਐਮਪੀ ਹੋਣ ਦੇ ਨਾਤੇ ਤੇ ਸਲੋ ਵਾਸੀਆਂ ਨੂੰ ਬਹੁਤ-ਬਹੁਤ ਮਾਣ ਆ ਜਿਹੜਾ ਖਾਲਸਾ ਈਡ ਤੇ ਕਿਉਂਕਿ ਇਹ ਜਿਹੜੀ ਇੱਕ ਸੰਸਥਾ ਇੱਕ ਇਹੋ ਜਿਹੀ ਆ ਜਿਹੜੀ ਸਮਾਜ ਸੇਵੀ ਸੰਸਥਾ ਜਿਹਦੀ ਉਪਜ ਇੱਥੇ ਸਾਡੇ ਸਲੋ ਸ਼ਹਿਰ ਤੋਂ ਹੋਈ ਆ ਪਰ ਇਹ ਜਿਹੜੀ ਛਾਪ ਆ ਉਹ ਦੁਨੀਆ ਭਰ ਦੇ ਵਿੱਚ ਹੋਈ ਹੈ ਤਾਂ ਜੋ ਤੁਹਾਡੇ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਆ ਤੁਹਾਡੇ ਸੇਵਾ ਦੇ ਬਾਰੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਦਾ ਫੋਕਸ ਪੰਜਾਬ ਦੇ ਬਾਰੇ ਵੀ ਚਾਹੇ ਤੁਹਾਡੇ ਜਿਹੜੇ ਵਿਦਿਅਕ ਅਦਾਰਿਆਂ ਦੇ ਵਿੱਚ ਚਾਹੇ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੀ ਜਿਹੜੀ ਜਿਹੜੇ ਮਜ਼ਲੂਮਾਂ ਦੀ ਰਹਿਣੀ ਸਹਿਣੀ ਦੇ ਵਿੱਚ ਤੁਸੀਂ ਤਬਦੀਲੀਆਂ ਕਰਦੇ ਉਹਨਾਂ ਦੇ ਹੋਰ ਬਿਹਤਰ ਜਿਹੜਾ ਮਾਹੌਲ ਪੈਦਾ ਹੋਵੇ ਉਹਨਾਂ ਦੇ ਲਈ ਉਸ ਲਈ ਜੋ ਤੁਸੀਂ ਕਰਦੇ ਆ ਇਸ ਤੇ ਨਾਲ-ਨਾਲ ਦੇਖੋ ਇਹ ਲੰਬੇ ਸਮੇਂ ਦੇ ਲਈ ਕਈ ਜਿਹੜੇ ਤੁਹਾਡੇ ਪ੍ਰੋਜੈਕਟ ਨੇ ਕਈ ਜਿਹੜੇ ਤੁਸੀਂ ਉਹਨਾਂ ਦੀ ਹਿੰਮਤ ਕੀਤੀ ਜਦੋਂ ਉਹਨਾਂ ਨੂੰ ਵੀ ਬਹੁਤ ਬਹੁਤ ਜੋ ਮੁਸ਼ਕਲਾਂ ਤੋਂ ਗੁਜ਼ਰਨਾ ਪਿਆ ਜੋ ਕਿਸਾਨ ਮੋਰਚੇ ਦੇ ਦੌਰਾਨ ਵੀ ਜਦੋਂ ਹੋਇਆ ਉਸ ਤੋਂ ਬਾਅਦ ਜੋ ਤੁਸੀਂ ਜੋ 84 ਦੇ ਪੀੜਿਤ ਪਰਿਵਾਰਾਂ ਨੇ ਵੀ ਜੋ ਕੀਤਾ ਆ ਪ੍ਰਮਾਤਮਾ ਤੁਹਾਨੂੰ ਹੋਰ ਬਲ ਉਦਮ ਬਖਸ਼ੇ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਰਬਤ ਦੇ ਭਲੇ ਦੇ ਲਈ ਹਮੇਸ਼ਾ ਕੰਮ ਕਰਦੇ ਰਹੋ ਚਾਹੇ ਉਹ ਪੰਜਾਬ ਦੇ ਵਿੱਚ ਆ ਜਿਹੜਾ ਫੋਕਸ ਪੰਜਾਬ ਤੁਹਾਡਾ ਜਿਹੜਾ ਪ੍ਰੋਗਰਾਮ ਆ ਪਰ ਦੁਨੀਆ ਭਰ ਦੇ ਹਿੱਸਿਆਂ ਦੇ ਵਿੱਚ ਕਿਉਂਕਿ ਇਹੀ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ ਖਾਲਸੇ ਦਾ ਜਿਹੜਾ ਮਕਸਦ ਇਹ ਹੋਣਾ ਚਾਹੀਦਾ ਆ ਤੇ ਆਪਾਂ ਸਿਰਫ ਸਿੱਖਾਂ ਲਈ ਨਹੀਂ ਆਪਾਂ ਸਮੂਹ ਇਨਸਾਨੀਅਤ ਲਈ ਜੋ ਸੇਵਾ ਕਰਨੀ ਇਹ ਬਹੁਤ ਬਹੁਤ ਜ਼ਰੂਰੀ ਆ ਤਾਂ ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀ ਹੋਰ ਬਲ ਦੋ ਬਖਸ਼ੇ